ਕਿਹੜਾ ਪਿੰਡ ਜੀ?
ਨਵਾਂ ਨਵਾਂ ਪਿੰਡ ਝੌਰ।
ਕੀ ਘਟਨਾ ਹੋਈ ਜੀ?
ਇਹ ਬੱਚ- ਮੁੰਡਿਆਂ ਦਾ ਪਿਓ ਜਿਹੜਾ ਸੀਗਾ ਗਿਆ ਸੀ ਇਹਨਾਂ ਨੂੰ ਪੈਨ ਲਿਆਉਣ ਵਾਸਤੇ। ਕਹਿੰਦੇ ਦਾ- ਪਾਪਾ ਸਾਨੂੰ ਪੈਨ ਲਿਆ ਦੇ, ਅਸੀਂ ਸਵੇਰੇ ਪੇਪਰ ਆ, ਤੇ ਪੈਨ ਲੈਣ ਚੱਲ ਗਿਆ ਵਾ ਕੰਮ ਤੋਂ ਆ ਕੇ। ਮੁੜ ਦੇ ਪੈਨ ਲਿਆਉਣ ਗਿਆ ਤੇ ਗਾੜੀ ਟਰਾਲੀ ਗੰਨੇ ਆ- ਅਹ ਮਿੱਟੀ ਵਾਲੀ, ਮਿੱਟੀ ਵਾਲੀ ਟਰਾਲੀ ਜਿਹੜੀ ਆ, ਉਹਨੇ ਟਰਾਲੀ ਵਾਲੇ ਨੇ ਵਿੱਚ ਮਾਰ ਦਿੱਤੀ।
ਹਾਂਜੀ। ਕਿੰਨੇ ਬੱਚੇ? ਕਿੰਨੇ-
ਤੇਜ਼ ਰਫ਼ਤਾਰ ਚ।
ਦੋ ਬੱਚੇ।
ਕਿੰਨੇ ਬੱਚੇ?
ਦੋ ਬੱਚੇ,
ਤੇ ਕਿੰਨੇ ਬੱਚੇ ਡੈਥ ਹੋਈ ਹੈ?
ਦੋ। ਦੋਵਾਂ ਦੀ।
ਕੀ ਨਾਂ ਹੈ ਬੱਚਿਆਂ ਦਾ?
ਇੱਕ ਦਾ ਨਾਂ ਹੈਗਾ ਸੀਗਾ ਗੁਰਪ੍ਰੀਤ, ਹਰਪ੍ਰੀਤ।
ਹਰਪ੍ਰੀਤ। ਹਰਪ੍ਰੀਤ।
ਇੱਕ ਦਾ ਨਾਂ ਹੈਗਾ ਸੀਗਾ ਮਨਪ੍ਰੀਤ।
ਉਮਰ ਕਿੰਨੀ?
ਉਮਰ ਹੈਗੀ ਇੱਕ ਸੀ ਨੌਂ ਸਾਲ, ਇੱਕ ਸੀ ਦਸ ਸਾਲ।
ਕਦੋਂ ਦੀ ਘਟਨਾ ਹੈ ਸਰ?
ਇਹ ਕੱਲ੍ਹ ਹੀ ਹੋਈ।
ਕੱਲ੍ਹ ਦੀ।
ਆਮਣੇ ਸਾਹਮਣੇ ਹੋਈ ਟੱਕਰ ਜਾਂ ਕਿਸ ਤਰ੍ਹਾਂ ਹੋਈ ਹੈ?
ਨੇ ਸਾਈਡ ਮਾਰੀ ਹੈ।
ਤੁਹਾਡੀ ਕਰਦੇ ਬਾਤ।
ਸਾਈਡ ਮਾਰੀ ਹੈ।
ਫਾਦਰ ਦਾ ਕੀ ਕੰਡੀਸ਼ਨ ਹੁਣ ਬੱਚੇ ਦੇ, ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ?
ਉਹ ਉਹ ਤੋਂ ਇਹ ਤੇ ਉੱਠਦਾ ਨਹੀਂ, ਉਹਦੇ ਪੈਰ ਤੇ ਸੱਟ ਲੱਗੀ ਹੈ। ਦੂਜੀ- ਨਹੀਂ, ਇਹ ਦਾਖਲ ਆ,
ਦਾਖਲ ਹਸਪਤਾਲ ਹੋ
ਹਾਂ,
ਦਾਖਲ ਗਿਆ ਜੀ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਉਹਦਾ ਪਤਾ।
ਬੱਚਿਆਂ ਦੇ ਕੀ?
ਬੱਚਿਆਂ ਦੇ ਕੀ ਲੱਗਦੇ ਬੱਚੇ?
ਮੇਰੇ ਪੋਤੇ।
ਠੀਕ ਹੈ ਭਾਈ ਦੀ ਕਰਦੇ ਹਾਂ।
ਵੀਰ ਸਿੰਘ ਨਾਂ, ਨਵਾਂ ਪਿੰਡ ਝੌਰ।
ਕੀ ਘਟਨਾ ਹੋਈ ਕੱਲ੍ਹ ਜੀ?
ਕੱਲ ਇਹ ਸ਼ਾਮੀ ਸੱਤ ਵਜੇ ਉਧਰੋਂ ਟਰਾਲੀ ਬਹੁਤ ਤੇਜ਼ ਆ ਰਹੀ ਸੀ, ਇੱਧਰੋਂ ਇਹ ਲੈਣ ਗਏ ਸੀ ਦੁਕਾਨ ਦੇ ਉੱਤੋਂ ਕੋਈ ਸਮਾਨ ਬੱਚਿਆਂ ਦਾ, ਕੋਈ ਉਹ ਸਕੈਚ ਜਿਹੇ ਲੈਣ ਗਏ ਸੀ, ਤੇ ਉਧਰੋਂ ਟਰਾਲੀ ਬਹੁਤ ਜ਼ਿਆਦਾ ਮਤਲਬ ਤੇਜ਼ ਆ ਰਹੀ ਸੀ, ਬੇਕਾਬੂ ਹੀ ਸਮਝੋ, ਨਸ਼ੇ ਦੇ ਲੋਰ ਦੇ ਵਿੱਚ ਆਏ ਨੇ। ਇੱਧਰੋਂ ਗਏ ਨੇ, ਟਰ- ਅਹ ਆਪਣਾ ਮੋਟਰਸਾਈਕਲ ਨਾਲ ਵੱਜਾ ਸਾਈਡ ਤੇ, ਇਹ ਇਹ ਪਾਸੇ ਵੀ ਡਿੱਗ ਪਏ ਨੇ ਤੇ ਬੱਚੇ ਉੱਤੋਂ ਟਰਾਲੀ ਲੰਘਾ ਕੇ ਤੇ ਲੈ ਕੇ ਦੌੜ ਗਏ ਨੇ। ਇਹਨਾਂ ਨੇ ਉੱਥੇ ਟਰਾਲੀ ਖਲਿਆਰੀ ਨਹੀਂ ਵੀ ਅਸੀਂ ਵੇਖ ਹੀ ਲਈਏ ਵੀ ਆ ਇਹ ਹੈਗੇ ਨੇ ਜਾਂ ਨਹੀਂ ਹੈਗੇ।
ਜੇ ਟਰਾਲੀ ਖਿਲਾਰ ਦੇ ਤੇ ਜਾਨ ਬਚ ਸਕਦੀ ਹੈ?
ਬਚ ਸਕਦੀ ਆ, ਜੇ ਖਲਿਆਰ ਤੇ ਬਚ ਸਕਦੀ।
ਕਿੰਨੇ ਬੱਚੇ ਦੀ ਡੈਥ ਹੋਈ ਹੈ?
ਦੋ ਬੰਦੇ।
ਤੇ ਦੋਸ਼ੀ ਦੇ ਖਿਲਾਫ ਕੀ ਹੁਣ ਅੱਗੇ ਪੁਲਿਸ ਨੇ ਕੀਤੀ ਸ਼ਿਕਾਇਤ?
ਪੂਰੀ ਕਾਰਵਾਈ, ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਆ ਵੀ ਜਾਇਜ਼ ਸਹੀ ਕੰਮ ਹੋਣਾ ਚਾਹੀਦਾ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਜੋ ਸਾਡੀ ਤੇ ਹੋਰ ਕਾਸਟ ਬਸ।
ਠੀਕ ਹੈ। ਕਿਹੜਾ ਪਿੰਡ ਹੈ? ਨਾਂ ਦੱਸੋ। ਹਾਂਜੀ।
ਮੈਂ ਨਾ ਰੇਨੂ ਵਾਲਾ, ਨਵਾਂ ਪਿੰਡ ਝੌਰ।
ਕੀ ਗੱਲਬਾਤ ਹੋਈ?
ਆਪਣੇ ਪਿਓ ਨੂੰ ਕਹਿੰਦਾ, ਡੈਡਾ ਰੰਗ ਲੈਣ ਜਾਣਾ, ਪੇਪਰ ਆ ਸਵੇਰੇ ਅੱਡ ਡਰਾਇੰਗ ਦਾ, ਤੇ ਸਾਡੇ ਰੰਗ ਖਤਮ ਹੈ। ਮੈਂ ਕਿਹਾ ਇਹਦੇ ਪਿਓ ਨੂੰ ਕਿਹਾ, ਮੈਂ ਰੰਗ ਦੇ ਹੈਗੇ ਨਾ ਪੁਰਾਣੇ ਪਏ ਦੇ, ਤੇ ਮੈਂ ਕਿਹਾ ਚੱਲ ਆਪੋ ਉਹੀ ਲੈ ਜਾਂਦੇ ਆ। ਕਹਿੰਦਾ ਨਾ, ਮੈਂ ਨੀ ਪੁਰਾਣੇ ਰੰਗ ਖੜਨੇ, ਇੰਨੇ ਰੰਗ ਪਏ ਤੇ ਪੁਰਾਣੇ ਇਹਦੇ ਰੱਖੇ, ਤੇ ਮੈਂ ਡੱਬੇ 'ਚ ਪਾ ਪਾ ਕੇ ਸਾਂਭ ਸਾਂਭ ਕੇ ਕਾਪੀਆਂ ਰੱਖੀ ਦੀਆਂ ਸਾਂਭ ਸਾਂਭ ਕੇ ਇਹਦੀਆਂ ਪੁਰਾਣੀਆਂ, ਮੈਂ ਬਾਹਰ ਸੁੱਟਦੀ ਨੀ ਇਹਦੀ ਕਾਪੀਆਂ ਵੀ, ਸਾਡੀ ਮੇਰੀ ਭਰੀ ਪਈ ਐ ਇਹਦੀ ਕਾਪੀ ਕਾਪੀਆਂ ਦੀ ਇਹਦੀਆਂ। ਮੈਂ ਕਹਿੰਦਾ ਨਹੀਂ, ਮੈਂ ਨੀ ਪੁਰਾਣੇ ਰੰਗ ਲੈਣੇ, ਮੈਂ ਨਵੇਂ ਰੰਗ ਲੈਣੇ ਆ। ਤੇ ਪਿਓ ਨੇ ਇੱਕ ਵਾਰੀ ਕਿਹਾ ਕਿ ਮੈਂ ਨਹੀਂ ਜਾਣਾ, ਤੇ ਕਹਿੰਦਾ ਨਹੀਂ ਡਾਡਾ ਚੱਲ, ਹਰਪ੍ਰੀਤ ਕਹਿੰਦਾ ਡਾਡਾ ਚੱਲ ਸਾਡੇ ਨਾਲ ਚੱਲ, ਕੋਈ ਗੱਲ ਨਹੀਂ ਚੱਲ।
ਤੇ ਮੈਂ ਮੈਂ ਹਾਸੇ ਨਾਲ ਕਹਿ ਬੈਠੀ, ਮੈਂ ਚੱਲ ਜਾ, ਮੈਂ ਨਿਆਣੇ ਜਿੱਦ ਕਰੇ ਕਿੱਦੇ, ਮੈਂ ਚੱਲ ਜਾ ਨਾਲ ਲੈਂਦੇ। ਹਲੇ ਪਿਓ ਨੇ ਪਾਣੀ ਪੀਣਾ ਹੀ, ਉਹਨੇ ਪਾਣੀ ਵੀ ਨਹੀਂ ਪੀਤਾ ਵਿਚਾਰੇ ਨੇ। ਕਹਿੰਦਾ ਮੈਨੂੰ ਭੁੱਖ ਲੱਗੀ, ਰੋਟੀ ਬਣਾਈ ਤੇ ਮੈਂ ਰੋਟੀ ਬਣਾਈ ਦੀ ਆ। ਮੈਂ ਮੈਂ ਕਿਹਾ ਕੜੀ ਚੌਲ ਬਣ ਗਏ ਤੇ ਫੁਲਕੇ ਪਕਾਣੇ, ਮੈਂ ਲੈ ਕੇ ਆ। ਤੇ
ਕੀ ਨਾਂ ਕੀ ਬੱਚਿਆਂ ਦਾ ਤੇ ਕਿੰਨੀ ਉਮਰ ਹੈ?
ਇੱਕ ਦਾ ਮਨਪ੍ਰੀਤ ਗਿਆਰਾਂ ਸਾਲ ਦਾ ਤੇ ਇੱਕ ਹਰਪ੍ਰੀਤ ਦਸ ਸਾਲ ਦਾ।
ਕੀ ਘਟਨਾ ਕੀ ਹੋਈ ਕੱਲ ਜਦੋਂ ਫਿਰ ਗਏ ਆ?
ਐ ਸਕੈਚ ਹੀ ਲੈਣ ਗਏ ਭਰਾ, ਸਕੈਚ ਵਾਸਤੇ ਗਏ। ਪਿਓ ਨੂੰ ਕਹਿੰਦੇ ਸਕੈਚ ਲੈਣੇ ਆ, ਸਕੈਚ ਹੀ ਲੈਣ ਗਏ। ਅੱਗੋਂ ਟਰੈਲੀ ਆ ਗਈ, ਟਰੈਲੀ ਨੂੰ ਫੰਡ ਮਾਰ ਕੇ ਮਾਰਤੇ।
ਕੀ ਕੀ ਨਾਂ ਹੈ ਦੋਵਾਂ ਬੱਚਿਆਂ ਦਾ, ਕੀ ਕੀ ਨਾਂ ਹੈ?
ਇੱਕ ਨਾ ਹਰਪ੍ਰੀਤ, ਇੱਕ ਨਾ ਮਨਪ੍ਰੀਤ ਸਿੰਘ।
ਉਮਰ ਕਿੰਨੀ?
ਇੱਕ ਦੀ ਗਿਆਰਾਂ, ਇੱਕ ਦੀ ਬਾਰਾਂ, ਦਸ।
ਤੇ ਜਿਹੜੇ ਉਹਨਾਂ ਦੇ ਫਾਦਰ ਸੀ, ਉਹ ਉਹਨਾਂ ਦੀ ਕੀ ਕੰਡੀਸ਼ਨ ਹੁਣ ਜਿਹੜੇ ਨਾਲ ਗਏ ਸੀ?
ਉਹ ਤੇ ਭਰਾ ਕੱਲ੍ਹ ਦਾ ਨੀ ਉਹ ਬੋਲਿਆ ਵੇ, ਉਹ ਤੇ ਕੱਲ੍ਹ ਦਾ ਨੀ ਉਹ ਬੋਲਿਆ।
ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਤੁਸੀਂ?
ਹਾਂਜੀ, ਉੱਥੇ ਟੀਕੇ ਟੂਕੇ ਲਾਏ ਉਹਨੇ ਤਾਂ ਵੀ ਨੀ ਹੋਸ਼ ਕੀਤੀ।
ਕੀ ਕੀ ਮੰਗ ਕਰਦੇ ਹੋ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ?
ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ। ਸਾਨੂੰ ਉਹ ਜੇਲ੍ਹ ਚਾਹੀਦੀ ਬਸ, ਸਾਨੂੰ ਉਹਦੀ ਉਹਨੂੰ ਜੇਲ੍ਹ ਹੋ ਜੇ ਬਸ, ਅਸੀਂ ਉਹ ਨਹੀਂ ਜਾਂਦੇ ਵੀ। ਅਸੀਂ ਕਹਿੰਦੇ ਉਹਨੂੰ ਜੇਲ੍ਹ ਹੋ ਜੇ, ਜਿੱਦਾਂ ਅਸੀਂ ਤੜਫੇ ਕਰੇ ਉਹਦੀ ਮਾਂ ਵੀ ਤੜਫੇ ਏਦਾਂ।
ਸਤਾਰਾਂ ਸਤਾਰਾਂ ਨੰਬਰ ਐਫ ਆਈ ਆਰ ਦਰਜ ਰਜਿਸਟਰ ਕਰ ਲਈ ਗਈ ਆ ਤੇ ਜਲਦੀ
ਕਿੰਨੇ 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 ਲੋਕਾਂ ਦੇ ਮਾਮਲਾ ਦਰਜ ਹੋਇਆ?
ਜਿਹੜਾ ਜਿਹਦਾ ਟਰੈਕਟਰ ਟਰਾਲੀ ਸੀ ਓਨਰ ਤੇ ਮਤਲਬ ਕਰ ਲਿਆ ਗਿਆ।
ਪਰਿਵਾਰ ਦਾ ਕਹਿਣਾ ਵਾ ਕਿ ਟਰਾਲੀ ਜਿਹੜੀ ਆ ਉਹ ਓਨਰ ਲੈ ਗਿਆ ਸੀ, ਏਦਾਂ ਦੀ ਵੀ ਕੋਈ ਗੱਲਬਾਤ?
ਨਹੀਂ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈ, ਟਰੈਕਟਰ ਟਰਾਲੀ ਸਾਡੇ ਕੋਲ ਆ।
ਅੱਜ ਧਰਨਾ ਵੀ ਲੱਗਾ ਸੀ, ਕੀ ਮਤਲਬ ਕਿਵੇਂ ਚੁਕਾਇਆ ਗਿਆ ਫਿਰ?
ਉਹਨਾਂ ਨੂੰ ਇਹ ਗੱਲ ਸੀ ਕਿ ਸ਼ਾਇਦ ਐਫ ਆਈ ਆਰ ਰਜਿਸਟਰ ਨਹੀਂ ਹੋਈ, ਉਹਨਾਂ ਨੂੰ ਕਾਪੀ ਵਿਖਾ ਦਿੱਤੀ ਗਈ ਆ। ਆਲਰੇਡੀ ਕਾਰਵਾਈ ਅੱਗੇ ਚੱਲਦੀ ਪਈ ਹੈ, ਪ੍ਰੋਸੀਡਿੰਗ ਚ ਆ।
ਟੋਟਲ ਕਿੰਨੇ ਬੰਦਿਆਂ ਦੇ ਪਰਚਾ ਹੋਇਆ?
ਇੱਕ ਤੇ ਹੋਇਆ ਵਾ ਜਿਹੜਾ ਓਨਰ ਆ ਟਰੈਕਟਰ ਟਰਾਲੀ ਦਾ, ਸਤਾਰਾਂ ਨੰਬਰ।
ਹੁਣ ਧਰਨਾ ਚੁਕਾ ਦਿੱਤਾ ਗਿਆ?
ਬਿਲਕੁਲ ਜੀ, ਰੋਡ ਚੱਲ ਪਿਆ। ਬੁਲਾਓ ਕਰਦੇ ਜੀ ਕਿਹੜੇ ਨੇ, ਕਿਉਂ ਨਹੀਂ ਅਸੀਂ ਕੋਆਪਰੇਟ ਕਰਨ ਦੇ ਸਾਰੇ ਨਾਲ? ਫਿਰ ਆਹ ਦੇਖੋ ਪਰਚਾ ਹੋ ਗਿਆ, ਦੂਜੀ ਪਾਰਟ ਕਾਪੀ ਵੀ ਆ ਗਈ ਹੁਣੇ ਹੀ। ਹਾਂਜੀ ਭਾਜੀ, ਆਹ ਦੇਖੋ ਪਰਚਾ ਰਜਿਸਟਰ ਹੋ ਗਿਆ। ਹਾਂਜੀ ਹਾਂਜੀ, ਸਾਰਾ ਕੁਝ ਚੱਲਣ ਡਿਆ ਲੱਗੇ, ਬਸ ਵਰਕਿੰਗ ਹੋ ਗਈ। ਚਲੋ ਸਾਰੇ ਪਿੱਛੇ ਹੋਵੋ, ਚਲੋ ਚਲੋ ਇੱਧਰ। ਘਰ ਦੇ ਜੀ ਸਹਿਮਤ ਹੈ। ਆਹ ਦੇਖੋ ਘਰ ਦੇ ਜੀ, ਉਹ ਦੇਖੋ ਘਰ ਦੇ ਜੀ ਸਾਡੇ ਨਾਲ ਸਹਿਮਤ ਹੈ। ਉਹ ਦੇਖੋ ਘਰ ਦੇ ਜੀ, ਉਹ ਦੇਖੋ, ਆਹ ਦੇਖੋ, ਆਹ ਦੇਖੋ ਫਾਦਰ।
ਬੱਚੇ ਇਹਨਾਂ ਦੇ, ਇਹਨਾਂ ਦੇ ਬੱਚੇ
ਉਹ ਉਹ ਨਹੀਂ ਕੁਛ ਲੱਗਦਾ, ਬਾਬਾ ਨਹੀਂ ਕੁਛ ਲੱਗਦਾ।
ਮੈਡਮ, ਇਹ ਕੁਛ ਲੱਗਦਾ, ਉਹ ਸਰਪੰਚ ਹੈ, ਦਾਦਾ ਉਹਦਾ ਮੈਂ ਉਹਦੀ ਮਾਮੀ ਲੱਗਦੀ, ਸਾਡਾ ਭਾਂਜਾ ਹੈ।
ਕਿਉਂ ਨਹੀਂ ਲੱਗਦਾ? ਤੁਸੀਂ ਕੀ ਲੱਗਦੇ? ਤੁਸੀਂ ਕੀ ਲੱਗਦੇ ਹੋ? ਦੇਖੋ, ਆਹ ਦੇਖੋ ਫਿਰ ਐਫ I R the copy, ਦੱਸੋ ਕੀ ਨਹੀਂ ਕੀਤਾ?
ਮੈਡਮ, ਇਹਦੇ ਫਾਦਰ ਸਾਹਿਬ ਨੂੰ ਪੁੱਛੋ ਨਾ ਤੁਸੀਂ।
ਚਲੋ ਚਲੋ ਭਾਜੀ ਉਧਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਭਾਜੀ ਫੜਾਂਗੇ ਹੌਲੀ ਹੌਲੀ, ਟਰੈਕਟਰ ਟਰਾਲੀ ਫੜ ਤੇ ਲਈ ਆ, ਹੁਣੇ ਫੜ ਲੈਣੇ। ਚਲੋ ਟਰੈਕਟਰ ਟਰਾਲੀ ਫੜੀ, ਚਲੋ ਟਰੇਸ ਕਰਨ ਡਏ ਆ। ਚਲੋ ਚਲੋ ਸਾਈਡ ਤੇ ਹੋ, ਆ ਜਾਓ, ਆ ਜਾਓ। ਪਰਚਾ ਰਜਿਸਟਰ ਹੋ ਗਿਆ, ਸਾਰਾ ਕੁਝ ਕੀਤਾ ਸੀ,
ਪੁਲਿਸ ਸਹੀ ਕੰਮ ਕਰਨ ਲਈ ਤੁਸੀਂ ਫਾਂਸੀ ਦੇਣ ਦੇ ਇਹਨਾਂ ਨੂੰ।
ਸਾਰਾ ਕੰਮ ਤੇ ਕਰਨ ਡਈ ਆ ਪੁਲਿਸ, ਕੋਆਪਰੇਟ ਕਰਨ ਡਈ ਸਾਰਾ ਪੁਲਿਸ।
ਮੈਡਮ, ਨਹੀਂ ਗੱਲ
ਕੌਣ ਕੌਣ ਪੁੱਛਣ
ਕੱਲ ਸੱਤ ਵਜੇ ਦਾ ਹੋਇਆ।
ਰਾਤੀ ਰਾਤੀ ਪੁੱਛਣ ਨਹੀਂ ਪੁਲਿਸ ਪੁਲਿਸ ਨਹੀਂ ਪੁੱਛਣ।
ਬਾਜੀ ਰਾਤੀ।
ਉਹ ਤੇ ਅਸੀਂ ਅਸੀਂ ਹੈਗੇ ਆ ਨਾਲ, ਅਸੀਂ ਅਸੀਂ ਉਹਨਾਂ ਅਸੀਂ ਨਹੀਂ ਤੁਹਾਡੇ ਨਾਲ ਜਿੰਦੇ ਮਰਦੇ ਤੁਹਾਡੇ ਨਾਲ ਕੱਲ ਦੇ ਆਪ ਤੇ ਤੇਰਾ ਆ ਸਾਡਾ ਮੇਰੀ ਗੱਲ ਸੁਣੋ। ਬੜੀਆਂ ਲੈ ਕੇ ਆਪਾਂ ਸੰਸਕਾਰ ਕਰਦੇ ਆ ਪਹਿਲਾਂ।